ਸਾਡੇ ਨੌਜਵਾਨ ਅਕਸਰ ਉਲਾਂਭਾ ਦਿੰਦੇ ਨੇ ਕਿ ਸਰਕਾਰਾਂ ਨੇ ਸਾਡੇ ਲਈ ਕੁਝ ਨਹੀਂ ਕੀਤਾ, ਲੀਡਰਾਂ ਨੇ ਸਾਡੇ ਲਈ ਕੁਝ ਨਹੀਂ ਕੀਤਾ।
ਜੇ ਨੌਜਵਾਨ ਹੀ ਇਹ ਗੱਲ ਕਹਿ ਦੇਣ ਕਿ ਸਾਨੂੰ ਕੋਈ ਫਰਕ ਨਹੀਂ ਪੈਂਦਾ, ਤੇ ਆਉਣ ਵਾਲਾ ਭਵਿੱਖ ਤਾਂ ਨੌਜਵਾਨਾਂ ਦਾ ਹਨੇਰੇ 'ਚ ਹੀ ਹੋਊਗਾ। ਵੀਹ ਸਾਲ ਤੋਂ ਲੈ ਕੇ ਤੀਹ ਸਾਲ ਦੇ ਨੌਜਵਾਨ ਵੀ ਇਹ ਗੱਲ ਕਹਿ ਰਹੇ ਨੇ ਕਿ ਮੈਂ ਵੋਟ ਨਹੀਂ ਪਾਉਣੀ।
ਭਾਈ ਤੁਹਾਨੂੰ ਅਸੀਂ ਐਮ ਪੀ ਬਣਾ ਦਾਂਗੇ, ਤੁਹਾਡੀ ਸਰਕਾਰ ਵੀ ਬਣਾ ਦਾਂਗੇ, ਤੁਸੀਂ ਸਾਡੇ ਵਾਸਤੇ ਕੀ ਕਰੋਗੇ? ਅਸੀਂ ਇੱਥੇ ਬੇਰੁਜ਼ਗਾਰ ਫਿਰਦੇ ਹਾਂ, ਅਸੀਂ ਵਿਦੇਸ਼ਾਂ ਵਿੱਚ ਜਾ ਕੇ ਦਿਹਾੜੀਆਂ ਕਰਦੇ ਹਾਂ, ਲੇਬਰ ਕਰਦੇ ਹਾਂ, ਸਾਡੇ ਵਾਸਤੇ ਇੱਥੇ ਰੁਜ਼ਗਾਰ ਦਾ ਪ੍ਰਬੰਧ ਕਿਉਂ ਨਹੀਂ ਕੀਤਾ ਜਾਂਦਾ?
ਬਿਲਕੁਲ।
ਕੁੜੀਆਂ ਨੂੰ ਵੀ ਅਵੇਅਰ ਹੋਣ ਦੀ ਲੋੜ ਆ, ਕਿਉਂਕਿ ਘਰਾਂ ਵਿੱਚ ਬੈਠ ਕੇ ਇੱਦਾਂ ਜਾਂ ਸੋਸ਼ਲ ਮੀਡੀਆ ਚਲਾ ਕੇ ਟਾਈਮ ਪਾਸ ਕਰਨ ਦਾ ਕੋਈ ਫਾਇਦਾ ਨਹੀਂ। ਸਤਿ ਸ਼੍ਰੀ ਅਕਾਲ, ਪ੍ਰੋਗਰਾਮ ਗੱਲ ਚੋਂ ਗੱਲ ਵਿੱਚ ਤੁਹਾਡਾ ਸਵਾਗਤ ਹੈ ਤੇ ਅੱਜ ਗੱਲਬਾਤ ਕਰਾਂਗੇ ਨੌਜਵਾਨਾਂ ਬਾਰੇ। ਸਾਡੇ ਨੌਜਵਾਨ ਅਕਸਰ ਉਲਾਂਭਾ ਦਿੰਦੇ ਨੇ ਕਿ ਸਰਕਾਰਾਂ ਨੇ ਸਾਡੇ ਲਈ ਕੁਝ ਨਹੀਂ ਕੀਤਾ, ਲੀਡਰਾਂ ਨੇ ਸਾਡੇ ਲਈ ਕੁਝ ਨਹੀਂ ਕੀਤਾ, ਲੇਕਿਨ ਨੌਜਵਾਨ ਸਿਆਸਤ ਵਿੱਚ ਕਿੰਨੀ ਕੁ ਰੁਚੀ ਰੱਖਦੇ ਨੇ, ਇਸ ਦੇਸ਼ ਦੇ ਲੋਕਤੰਤਰ ਦੇ ਨਿਰਮਾਣ ਵਿੱਚ ਅਤੇ ਸਰਕਾਰਾਂ ਬਣਾਉਣ ਵਿੱਚ ਕਿੰਨੀ ਕੁ ਰੁਚੀ ਰੱਖਦੇ ਨੇ, ਇਹ ਗੱਲ ਕਾਫੀ ਅਹਿਮ ਆ। ਤਾਂ ਮੇਰੇ ਸਹਿਯੋਗੀ ਜਸਪ੍ਰੀਤ ਮੇਰੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਜਸਪ੍ਰੀਤ, ਆਪਾਂ ਸ਼ੁਰੂ ਤੋਂ ਆਉਂਦੇ ਦੇਖਦੇ ਹਾਂ ਕਿ ਜਦੋਂ ਆਪਾਂ ਸਕੂਲ ਵਿੱਚ ਸੀ ਉਦੋਂ ਕੁਝ ਮਾਹੌਲ ਹੁੰਦਾ ਸੀ, ਬੱਚਿਆਂ ਨੂੰ ਇੰਨਾ ਪਤਾ ਨਹੀਂ ਸੀ ਹੁੰਦਾ, ਸਿਆਸਤ ਵੱਲ ਕੋਈ ਇੰਟਰਸਟ ਨਹੀਂ ਸੀ ਹੁੰਦਾ, ਲੇਕਿਨ ਜਦੋਂ ਆਪਣੀ ਕਾਲਜ ਲਾਈਫ ਸ਼ੁਰੂ ਹੁੰਦੀ ਆ ਤਾਂ ਨੌਜਵਾਨਾਂ 'ਚ ਹੁੰਦਾ ਹੈ, ਕਾਫੀ ਨੌਜਵਾਨਾਂ 'ਚ ਹੁੰਦਾ ਹੈ ਕਿ ਸਿਆਸਤ ਵਿੱਚ ਰੁਚੀ ਆ ਜਾਂਦੀ ਆ।
ਹੂੰ। ਹੂੰ।
ਲੇਕਿਨ ਅੱਜ ਵੀ ਜ਼ਿਆਦਾਤਰ ਨੌਜਵਾਨ ਅਜਿਹੇ ਨੇ ਜਿਹੜੇ ਉਹ ਸਿਆਸਤ 'ਚ ਰੁਚੀ ਨਹੀਂ ਰੱਖਦੇ। ਕਈ ਤਾਂ ਅਜਿਹੇ ਵੀ ਨੇ ਜਿਹੜੇ ਵੋਟ ਪਾਉਣਾ ਵੀ ਜ਼ਰੂਰੀ ਨਹੀਂ ਸਮਝਦੇ, ਨਾ ਹੀ ਉਹ ਸਿਆਸਤ ਦੇ ਵਿੱਚ ਆਉਣਾ ਚੰਗਾ ਸਮਝਦੇ ਨੇ। ਕਈ ਸਟੇਟਸ ਪਾਏ ਹੁੰਦੇ ਨੇ ਕਈਆਂ ਨੇ, I hate politics ਹੈ ਨਾ, ਡਰਟੀ ਪੋਲੀਟਿਕਸ, ਇੱਦਾਂ ਦੇ ਹੈ ਨਾ।
ਹੂੰ। ਹੂੰ।
ਅਤੇ ਫਿਰ ਬਦਲਾਅ ਦੀ ਉਮੀਦ ਨੌਜਵਾਨ ਕਿਸ ਤੋਂ ਕਰਦੇ ਨੇ, ਕਿਸ ਤੋਂ ਆਸ ਰੱਖਦੇ ਨੇ ਕਿ ਉਹ ਸਿਸਟਮ ਬਦਲ ਦੂ?
ਬਲਿੰਦਰ, youth ਇੱਕ ਪਿੱਲਰ ਆ ਪੰਜਾਬ ਦੀ ਸਿਆਸਤ ਦਾ, ਬਹੁਤ ਵੱਡਾ ਪਿੱਲਰ ਆ youth, ਕਿਉਂਕਿ youth ਨੂੰ youth ਨੇ ਸਾਰੀਆਂ ਚੀਜ਼ਾਂ ਦੇਖੀਆਂ ਹੁੰਦੀਆਂ, ਆਪਦੇ ਬਜ਼ੁਰਗਾਂ ਤੋਂ ਸਿੱ ਸੁਣੀਆਂ ਹੁੰਦੀਆਂ ਗੱਲਾਂ, ਇਹਦਾ ਮਤਲਬ ਪਿਛਲੀ ਪੀੜ੍ਹੀ ਵੀ ਜਾਣਦਾ, ਆਪਦੀ ਪੀੜ੍ਹੀ ਹੰਢਾਈ ਹੁੰਦੀ ਆ ਅਤੇ ਸੋਸ਼ਲ ਮੀਡੀਆ ਤੋਂ ਅਗਲੀ ਪੀੜ੍ਹੀ ਤੋਂ ਵੀ ਅਵੇਅਰ ਹੁੰਦਾ।
ਜੀ। ਜੀ।
ਜੇ ਨੌਜਵਾਨ ਹੀ ਇਹ ਗੱਲ ਕਹਿ ਦੇਣ ਕਿ ਸਾਨੂੰ ਕੋਈ ਫਰਕ ਨਹੀਂ ਪੈਂਦਾ, ਤੇ ਆਉਣ ਵਾਲਾ ਭਵਿੱਖ ਤਾਂ ਨੌਜਵਾਨਾਂ ਦਾ ਹਨੇਰੇ 'ਚ ਹੀ ਹੋਊਗਾ।
ਜੀ।
ਜੇ ਤੁਸੀਂ ਇਹ ਸੋਚਦੇ ਆ ਕਿ ਨੌਜਵਾਨਾਂ ਨੂੰ ਇਕੱਲਾ ਰੈਲੀਆਂ ਤੱਕ ਹੀ ਸੀਮਿਤ ਰੱਖਿਆ ਜਾਵੇ, ਜਾਂ ਜਦੋਂ ਮੋਟਰਸਾਈਕਲ ਰੈਲੀ ਕੱਢਣੀ ਹੈ ਜਾਂ ਗੱਡੀਆਂ ਦੀ ਰੈਲੀ ਕੱਢਣੀ ਹੈ, ਤੁਸੀਂ youth ਨੂੰ ਉਦੋਂ ਹੀ ਵਰਤਣਾ,
ਜਾਂ ਜਿੰਦਾਬਾਦ ਮੁਰਦਾਬਾਦ ਕਰਨਾ ਹੋਵੇ।
ਜਿੰਦਾਬਾਦ ਜਾਂ ਕਿਸੇ ਵੀ ਮੰਨ ਕੇ ਚਲੋ ਪ੍ਰੋਟੈਸਟ ਦੇ ਵਿੱਚ ਜਿੱਥੇ ਵੀ ਆਪਾਂ ਲੈ ਕੇ ਆਉਣਾ, ਇਕੱਲਾ ਉੱਥੇ youth ਨੂੰ ਆਪਾਂ ਇਕੱਠੇ ਕਰਨਾ ਮਾੜੀ ਗੱਲ ਆ। Youth youth ਪੰਜਾਬ ਨੂੰ ਜਿਵੇਂ ਕਹਿੰਦੇ ਹੁੰਦੇ ਆ ਨਾ ਵੀ ਜੇ ਪੰਜਾਬ ਦੀ ਮੁਹਾ ਮੁਹਾਂਦਰਾ ਦੇਖਣਾ ਪੰਜਾਬ ਦਾ, ਤਾਂ youth ਵਿੱਚ ਦੀ ਦੇਖਿਆ ਜਾ ਸਕਦਾ ਵੀ ਕਿੰਨਾ ਕੁ ਕਾਮਯਾਬ ਆ ਜਾਂ ਕਿੰਨਾ ਕੁ ਦਰੁਸਤ ਆ। ਜਿਹੜੇ youth ਨੂੰ ਕਹਿ ਦਿੰਦੇ ਨੇ ਵੀ ਜਾਂ ਰਾਜਨੀਤਿਕ ਬੰਦੇ ਕਿਉਂ youth ਵਾਲੇ ਜਿਹੜੇ youth ਦੇ ਉਸ ਪੀੜ੍ਹੀ ਨੂੰ ਲੈ ਕੇ ਨਾਲ ਚੱਲਦੇ ਆ, ਕਿਉਂਕਿ ਉਹਨਾਂ 'ਚ ਜੋਸ਼ ਹੁੰਦਾ, ਡਿਮਾਂਡ ਕਰਨ ਦੀ ਸ਼ਕਤੀ ਹੁੰਦੀ ਆ।
ਜੀ।
ਜਿਹੜੇ ਜਿਹੜੇ ਕਹਿ ਦਿੰਦੇ ਆ ਵੀ ਨਹੀਂ ਨਾ ਤਾਂ ਮੈਂ ਵੋਟ ਪਾਵਾਂ, ਜੇ ਕਿਸੇ ਤੋਂ ਆਪਾਂ ਰਿਵਿਊ ਵੀ ਲੈਂਦੇ ਹਾਂ ਆਮ ਪਿੰਡਾਂ 'ਚ ਜਾ ਕੇ ਵੀ ਤੁਹਾਨੂੰ ਕਿਹੜੀ ਕਿਹੜੀ ਪਾਰਟੀ ਵਧੀਆ ਲੱਗਦੀ ਆ, ਅਤੇ ਇਸ ਗੱਲੋਂ ਆਪਦੇ ਆਪ ਨੂੰ ਲੱਗਦਾ ਕਿ ਯਾਰ ਵੀ ਵੀਹ ਸਾਲ ਤੋਂ ਲੈ ਕੇ ਤੀਹ ਸਾਲ ਦੇ ਨੌਜਵਾਨ ਵੀ ਇਹ ਗੱਲ ਕਹਿ ਰਹੇ ਨੇ ਕਿ ਮੈਂ ਵੋਟ ਨਹੀਂ ਪਾਉਣੀ।
ਜੀ। ਇੱਕ ਚੀਜ਼ ਹੋਰ ਆ ਇੱਥੇ ਕਿ ਆਪਾਂ ਦੇਖਦੇ ਹਾਂ ਕਿ ਨੌਜਵਾਨ ਨੇ ਜਿਹੜੇ ਉਹ ਹਾਲ ਹੀ ਦੇ ਟਾਈਮ ਦੇ ਵਿੱਚ ਕਾਫੀ ਜ਼ਿਆਦਾ ਐਕਟਿਵ ਹੋਏ ਨੇ ਸਿਆਸਤ ਦੇ ਵਿੱਚ, ਭਾਵੇਂ ਚਾਹੇ ਉਹ ਲੀਡਰਾਂ ਨੂੰ ਸਵਾਲ ਕਰਨ 'ਚ ਹੋਣ ਜਾਂ ਫਿਰ ਖੁਦ ਸਿਆਸਤ ਦੇ ਵਿੱਚ ਹੋਣ, ਲੇਕਿਨ ਉਨੀ ਜ਼ਿਆਦਾ ਅਵੇਅਰਨੈਸ ਅਜੇ ਨਹੀਂ ਹੈਗੀ।
ਹੂੰ
ਮੈਨੂੰ ਯਾਦ ਆ ਜਦੋਂ ਦੋ ਹਜ਼ਾਰ ਉੱਨੀ ਦੀਆਂ ਵੋਟਾਂ ਪਈਆਂ ਸਨ ਤਾਂ ਉਦੋਂ ਮੋਦੀ ਸਰਕਾਰ ਬਣੀ ਸੀ ਅਤੇ ਉਦੋਂ ਨਾ ਮੈਂ ਸਟੇਟਸ ਦੇਖੇ, ਬਹੁਤ ਸਾਰੇ ਲੋਕ ਜਿਨ੍ਹਾਂ ਨੇ ਪਹਿਲੀ ਵਾਰ ਵੋਟ ਪਾਈ ਸੀ, ਉਹਨਾਂ ਦੇ ਨਿਸ਼ਾਨ ਜਿਹਾ ਲੱਗਿਆ ਸੀ, ਉਹਦਾ ਸਟੇਟਸ ਪਾਇਆ ਸੀ, ਕਈਆਂ ਨੂੰ ਸਰਟੀਫਿਕੇਟ ਮਿਲੇ ਸੀ, ਉਹਨਾਂ ਨੇ ਸਟੇਟਸ ਪਾਇਆ ਸੀ।
ਹੂੰ
ਤਾਂ ਨੌ ਕਈ ਨੌਜਵਾਨਾਂ ਨੇ ਨਾ ਫੇਸਬੁੱਕ 'ਤੇ ਕੀਤਾ ਵੀ ਇਹ ਗੁਲਾਮੀ ਦਾ ਪ੍ਰਤੀਕ ਆ, ਅਸੀਂ ਤਾਂ ਵੋਟ ਨਹੀਂ ਪਾਈ, ਜਾਂ ਅਸੀਂ ਮਤਲਬ ਨੈਗੇਟਿਵ ਦੱਸਿਆ ਗਿਆ ਸੀ। ਤਾਂ ਮੈਂ ਉਦੋਂ ਇੱਕ ਆਰਟੀਕਲ ਲਿਖਿਆ ਸੀ, ਉਹ ਅਖਬਾਰ ਦੇ ਵਿੱਚ ਵੀ ਛਪਿਆ ਸੀ ਕਿ ਆਪਣੇ ਕੋਲ ਇੱਕ ਮੌਕਾ ਹੁੰਦਾ ਹੈ, ਪੰਜ ਸਾਲ ਬਾਅਦ ਮੌਕਾ ਆਉਂਦਾ ਹੈ ਦੇਸ਼ ਦੇ ਨੂੰ ਬਦਲਣ ਦਾ, ਆਪਣੇ ਸੂਬੇ ਨੂੰ ਬਦਲਣ ਦਾ, ਆਪਣੇ ਸ਼ਹਿਰ ਨੂੰ, ਆਪਣੇ ਪਿੰਡ ਨੂੰ ਬਦਲਣ ਦਾ, ਇੱਕ ਚੰਗਾ ਪ੍ਰਸ਼ਾਸਨ ਚੁਣਨ ਦਾ, ਹੈ ਨਾ।
ਹੂੰ ਬਿਲਕੁਲ। ਹੂੰ
ਉਹ ਮੌਕਾ ਅਸੀਂ ਗਵਾ ਲੈਂਦੇ ਹਾਂ। ਹੁਣ ਹੋਣਾ ਤਾਂ ਇਹ ਚਾਹੀਦਾ ਕਿ ਨੌਜਵਾਨਾਂ ਨੂੰ, ਲੀਡਰਾਂ ਨੂੰ ਸਵਾਲ ਪੁੱਛਣੇ ਚਾਹੀਦੇ ਨੇ, ਭਾਈ ਤੁਹਾਨੂੰ ਅਸੀਂ ਐਮ ਪੀ ਬਣਾ ਦਾਂਗੇ, ਤੁਹਾਡੀ ਸਰਕਾਰ ਵੀ ਬਣਾ ਦਾਂਗੇ, ਤੁਸੀਂ ਸਾਡੇ ਵਾਸਤੇ ਕੀ ਕਰੋਗੇ? ਅਸੀਂ ਇੱਥੇ ਬੇਰੁਜ਼ਗਾਰ ਫਿਰਦੇ ਹਾਂ, ਅਸੀਂ ਵਿਦੇਸ਼ਾਂ ਵਿੱਚ ਜਾ ਕੇ ਦਿਹਾੜੀਆਂ ਕਰਦੇ ਹਾਂ, ਲੇਬਰ ਕਰਦੇ ਹਾਂ, ਸਾਡੇ ਵਾਸਤੇ ਇੱਥੇ ਰੁਜ਼ਗਾਰ ਦਾ ਪ੍ਰਬੰਧ ਕਿਉਂ ਨਹੀਂ ਕੀਤਾ ਜਾਂਦਾ?
ਹੂੰ ਬਿਲਕੁਲ।
ਸਾਡੇ ਛੋਟੇ ਮੋਟੇ ਕੰਮ ਚਲਾਉਣ ਨੂੰ ਸਾਨੂੰ ਲੋਨ ਕਿਉਂ ਨਹੀਂ ਦਿੱਤੇ ਜਾਂਦੇ? ਸਾਨੂੰ ਸਿਖਲਾਈ ਕਿਉਂ ਨਹੀਂ ਦਿੱਤੀ ਜਾਂਦੀ?
ਹੂੰ
ਅੱਜ ਨੌਜਵਾਨ ਇੱਥੇ ਟੀਕੇ ਲਾ ਕੇ ਮਰਦੇ ਨੇ, ਉਹ ਚੀਜ਼ ਰੋਕਣ ਵਾਸਤੇ ਤੁਸੀਂ ਕੀ ਕਰੋਗੇ? ਇਹ ਮੁੱਦੇ ਨੇ ਜਿਹੜੇ ਅਸਲ ਮੁੱਦੇ ਨੇ, ਜਿਨ੍ਹਾਂ ਬਾਰੇ ਨਾ ਤਾਂ ਸਿਆਸਤਦਾਨ ਗੱਲ ਕਰਦੇ ਨੇ, ਨਾ ਸਾਡੇ ਲੋਕ ਨੇ ਜਿਹੜੇ ਉਹ ਗੱਲ ਕਰਦੇ ਨੇ।
ਹੂੰ ਬਿਲਕੁਲ।
ਪੰਜ ਕੁ ਪਰਸੈਂਟ ਲੋਕ ਮਸਾਂ ਹੋਣੇ ਜਿਹੜੇ ਇਹਨਾਂ ਮੁੱਦਿਆਂ ਨੂੰ ਫੋਕਸ ਰੱਖ ਕੇ ਗੱਲ ਕਰਦੇ ਨੇ। ਅਗਰ ਸਿਆਸਤ ਇਹਨਾਂ ਮੁੱਦਿਆਂ 'ਤੇ ਹੋਵੇ ਤਾਂ ਦੇਸ਼ ਦੇ ਵਿੱਚ ਕਾਫੀ ਜ਼ਿਆਦਾ ਬਦਲਾਅ ਆ ਸਕਦਾ ਹੈ। ਅਤੇ ਜੇ ਆਪਾਂ ਗੱਲ ਕਰੀਏ ਕਿ ਅਵੇਅਰਨੈਸ ਦੀ, ਕੁੜੀਆਂ ਦੇ ਵਿੱਚ ਖਾਸ ਕਰਕੇ, ਕਿ ਕੁੜੀਆਂ ਨੂੰ ਜਮਾਂ ਇੰਟਰਸਟ ਨਹੀਂ ਹੁੰਦਾ ਪੋਲੀਟਿਕਸ ਦੇ ਵਿੱਚ।
ਹੂੰ
ਹਾਲਾਂਕਿ ਇੱਕ ਘਰ ਆ ਜਿਹੜਾ, ਉਹ ਵੀ ਇੱਕ ਮਹਿਲਾ ਤੋਂ ਬਿਨਾਂ ਨਹੀਂ ਚੱਲ ਸਕਦਾ, ਨਾ ਤਾਂ ਸਾਡਾ ਦੇਸ਼ ਚੱਲ ਸਕਦਾ ਏ। ਉਹਨਾਂ ਨੇ ਜਿੱਥੇ ਘਰਦਿਆਂ ਨੇ ਕਹਿ ਤਾ ਵੀ ਫਲਾਣੇ ਨੂੰ ਵੋਟ ਪਾ ਦਿਉ, ਉਹਨਾਂ ਨੇ ਚੱਕ ਕੇ ਪਾ ਦੇਣੀ ਆ ਵੀ ਠੀਕ ਹੈ ਜੀ।
ਹੂੰ
ਪਰ ਕਿਤੇ ਨਾ ਕਿਤੇ youth ਨੂੰ ਖੁਦ ਅੱਗੇ ਆਉਣਾ ਪਊਗਾ, ਕਿਉਂਕਿ ਆਪਾਂ ਦੇਖਿਆ ਕਿ ਰਾਜਨੀਤੀ ਦੇ ਵਿੱਚ ਜਿਹੜੀਆਂ ਵੀ ਮਹਿਲਾਵਾਂ ਆਈਆਂ ਨੇ, ਕਾਫੀ ਜ਼ਿਆਦਾ ਕਈ ਸਕਸੈਸਫੁਲ ਹੋਈਆਂ ਨੇ, ਅਤੇ ਉਸ ਮੁਕਾਮ ਤੱਕ ਪ ਪਹੁੰਚਣਾ ਕਾਫੀ ਮੁਸ਼ਕਿਲ ਹੈ।
ਹੂੰ
ਅਤੇ ਕੁੜੀਆਂ ਨੂੰ ਵੀ ਅਵੇਅਰ ਹੋਣ ਦੀ ਲੋੜ ਆ, ਕਿਉਂਕਿ ਘਰਾਂ ਵਿੱਚ ਬੈਠ ਕੇ ਇੱਦਾਂ ਜਾਂ ਸੋਸ਼ਲ ਮੀਡੀਆ ਚਲਾ ਕੇ ਟਾਈਮ ਪਾਸ ਕਰਨ ਦਾ ਕੋਈ ਫਾਇਦਾ ਨਹੀਂ, ਕਿਉਂਕਿ ਆਪਾਂ ਕੱਲ੍ਹ ਨੂੰ ਰੋਂਦੇ ਹਾਂ ਕਿ ਆਏ ਦਿਨ ਰੇਪ ਦੀਆਂ ਘਟਨਾਵਾਂ ਵਾਪਰਦੀਆਂ ਨੇ, ਹੈ ਨਾ। ਇੱਕ ਮੁਕਤਸਰ ਸਾਹਿਬ ਦੇ ਵਿੱਚ ਵਾਪਰੀ ਆ, ਇੱਕ ਸੋਲਾਂ ਸਾਲ ਦੀ ਲੜਕੀ ਗੁਰੂ ਘਰ ਗਈ ਸੀ, ਅੱਠ ਜਣਿਆਂ ਨੇ ਗੈਂਗ ਰੇਪ ਕੀਤਾ। ਤਾਂ ਜਦੋਂ ਜਿਹੜੇ ਲੋਕ ਇਹ ਸਭ ਤੋਂ ਪੀੜਤ ਹੋ ਰਹੇ ਨੇ ਉਹ ਆਵਾਜ਼ ਉਠਾਉਣਗੇ, ਲੋਕ ਉਹਨਾਂ ਦੇ ਹੱਕ 'ਚ ਆਵਾਜ਼ ਬਣਨਗੇ, ਤਾਂ ਇੱਕ ਲਹਿਰ ਖੜ੍ਹੀ ਹੋਊਗੀ, ਤਾਂ ਹੀ ਸਖਤ ਸਜ਼ਾਵਾਂ ਨੇ ਜਿਹੜੀਆਂ ਉਹ ਦੋਸ਼ੀਆਂ ਨੂੰ ਮਿਲਣਗੀਆਂ।
ਹੂੰ ਅ, ਬਲਵਿੰਦਰ, ਕੁਝ ਕੁ ਸਹਿਮਤ ਆ ਤੁਹਾਡੀ ਇਸ ਗੱਲ ਦੇ ਨਾਲ ਵੀ ਕੁੜੀਆਂ ਨੂੰ ਅੱਗੇ ਆਉਣਾ ਚਾਹੀਦਾ, ਪਰ ਕੁੜੀਆਂ ਆਈਆਂ ਨੇ ਅੱਗੇ।
ਜੀ।
ਚਾਹੇ ਯੂਨੀਵਰਸਿਟੀ ਕਾਲਜਾਂ 'ਚ ਜਦੋਂ ਪੜ੍ਹਾਈਆਂ ਕਰਦੀਆਂ ਨੇ ਅਤੇ ਕੁੜੀਆਂ ਬਹੁਤ ਜਿਹੜੀਆਂ ਕਿਸੇ ਪਾਰਟੀ ਦੇ ਨਾਲ ਰਲ ਕੇ ਆਪਦੇ ਹੱਕਾਂ ਦੀ ਗੱਲ ਕਰਦੀਆਂ ਨੇ, ਚਾਹੇ ਪੰਜਾਬ ਯੂਨੀਵਰਸਿਟੀ ਦੀ ਗੱਲ ਕਰ ਲਓ ਜਾਂ ਪੰਜਾਬੀ ਯੂਨੀਵਰਸਿਟੀ ਦੀ ਗੱਲ ਕਰ ਲਓ ਜਾਂ ਇਹ ਜੀ ਐਨ ਡੀ ਯੂ ਦੀ ਗੱਲ ਕਰ ਲਓ, ਚਾਹੇ ਐਗਰੀਕਲਚਰ ਯੂਨੀਵਰਸਿਟੀ ਦੀ ਗੱਲ ਕਰ ਲਓ, ਬਹੁਤ ਸਾਰੀਆਂ ਕੁੜੀਆਂ ਨੇ ਜਿਹੜੀਆਂ ਅੱਗੇ ਆਈਆਂ ਨੇ।
ਜੀ। ਹੂੰ ਹੂੰ।
ਚਾਹੇ ਉਹ ਉਹਨਾਂ ਦਾ ਪਰਿਵਾਰਕ ਜਿਹੜਾ ਪਿਛੋਕੜ ਸੀਗਾ ਰਾਜਨੀਤੀ ਨਾਲ ਸੰਬੰਧਿਤ ਸੀ ਜਾਂ ਉਸ ਕੁੜਮ ਕਬੀਲੇ ਦੇ ਨਾਲ ਕਿਤੇ ਰਿਸ਼ਤੇਦਾਰੀਆਂ ਸੀ, ਉਹ ਅੱਗੇ ਆਈਆਂ ਅਤੇ ਉਹਦਾ ਫਾਇਦਾ ਵੀ ਹੋਇਆ।
ਜੀ। ਜੀ।
ਆਈਂ ਜਿਹੜੇ ਨੌਜਵਾਨ ਚਾਹੇ ਆਪਣੇ ਹੁਣ ਵੀ ਜਿਹੜੇ ਕਹਿੰਦੇ ਕਹਾਉਂਦੇ ਰਾਜਨੀਤਿਕ ਬੰਦੇ ਨੇ, ਲੀਡਰ ਨੇ, ਕਿਤੇ ਨਾ ਕਿਤੇ ਉਹਨਾਂ ਨੇ ਸ਼ੁਰੂਆਤ ਤਾਂ ਕਾਲਜਾਂ ਤੋਂ ਕੀਤੀ, ਯੂਨੀਵਰਸਿਟੀਆਂ ਤੋਂ ਕੀਤੀ ਅਤੇ ਅੱਜ ਉਹ ਵਧੀਆ ਲੀਡਰ ਬਣੇ ਨੇ।
ਜੀ। ਜੀ ਜੀ। ਜੀ।
ਜੇ ਮੰਨ ਕੇ ਚੱਲੋ ਵੀ ਕਿਸੇ ਬੰਦੇ ਦੀ ਜਾਂ ਕਿਸੇ ਮੁੰਡੇ ਦੀ ਇਹ ਸੋਚ ਹੈ ਕਿ ਯਾਰ ਵੀ ਮੈਂ ਪ੍ਰਧਾਨਗੀ ਕਾਲਜ ਦੀ ਨਹੀਂ ਲੈਣੀ, ਇਸ ਪਹਿਲੀ ਪੌੜੀ ਤੋਂ ਅੱਗੇ ਮੈਂ ਜਾਣਾ, ਰਾਜਨੀਤੀ 'ਚ ਪੈਰ ਧਰਨਾ, ਅਤੇ ਉਹਦਾ ਰਿਜ਼ਲਟ ਆ ਜਿਹੜਾ ਉਹ ਪੰਜਾਬ ਵਾਸਤੇ ਕੰਮ ਕਰਨ ਵਾਸਤੇ ਵਰਤੇ।
ਜੀ, ਕੁਝ ਕੁ ਲੀਡਰ ਹੈਗੇ ਨੇ ਸਾਡੇ ਇਲਾਕੇ 'ਚ, ਐਮ ਐਲ ਏ ਰਹੇ ਨੇ ਕੁਲਜੀਤ ਸਿੰਘ ਨਾਗਰਾ ਦੋ ਵਾਰ, ਉਹ ਸ਼ਾਇਦ ਪੂਸੂ ਗਰੁੱਪ ਦੇ ਪ੍ਰਧਾਨ ਸੀ ਪੰਜਾਬ ਯੂਨੀਵਰਸਿਟੀ।
ਹੂੰ ਹੂੰ
ਅਤੇ ਪਿੱਛੇ ਜਿਹੇ ਜਦੋਂ ਸੈਨੇਟ ਚੋਣਾਂ ਦਾ ਪ੍ਰਦਰਸ਼ਨ ਹੋ ਰਿਹਾ ਸੀ, ਉਦੋਂ ਉਹ ਆਏ ਸੀ, ਤਾਂ ਕੁਝ ਲੋਕਾਂ ਨੇ ਉਹਨਾਂ ਦਾ ਵਿਰੋਧ ਵੀ ਕੀਤਾ ਵੀ ਇਹ ਕਾਂਗਰਸੀ ਨੇ, ਇਹ ਤਾਂ ਸਿਆਸੀ ਨੇ। ਤਾਂ ਉਹਨਾਂ ਨੇ ਇੱਕ ਗੱਲ ਕਹੀ ਸੀ ਕਿ ਮੈਂ ਸਟੂਡੈਂਟ ਪੋਲੀਟਿਕਸ 'ਚੋਂ ਉੱਠਿਆ, ਮੈਂ ਐਨ ਐਸ ਯੂ ਆਈ ਨੂੰ ਹਰਾਇਆ ਜਿਹੜੀ congress ਦੀ ਸਟੂਡੈਂਟ ਵਿੰਗ ਸੀ, ਉਦੋਂ ਮੈਂ ਪੂਸੂ 'ਚ ਸੀਗਾ।
ਹੂੰ
ਪਰ ਜਦੋਂ ਅੱਗੇ ਅੱਗੇ ਮੈਂ ਆਪਣਾ ਕੈਰੀਅਰ ਸ਼ੁਰੂ ਕੀਤਾ, ਜਦੋਂ ਮੈਂ ਸੋਚਿਆ ਮੈਂ ਸਿਆਸਤ ਵਿੱਚ ਆਵਾਂ, ਮੇਰੇ ਕੋਲ ਆਪਸ਼ਨ ਸੀ ਮੈਂ ਕਿਸੇ ਪਾਰਟੀ 'ਚ ਜਾਂਦਾ ਤਾਂ ਮੈਨੂੰ ਇੱਕ ਪਾਰਟੀ ਚੁਣਨੀ ਪੈਣੀ ਸੀ, ਪਾਰਟੀ ਚੰਗੀ ਹੈ ਚਾਹੇ ਮਾੜੀ ਹੈ, ਤਾਂ ਪ ਬੰਦੇ ਕੋਲ ਇੱਕ ਆਪਸ਼ਨ ਆ ਜਿਹੜਾ ਉਹ ਜ਼ਰੂਰ ਹੋਣਾ ਚਾਹੀਦਾ ਹੈ, ਕਿਉਂਕਿ ਇਹ ਬਹੁਤ ਘੱਟ ਆ ਕਿ ਹੁਣ ਲੋਕ ਆਜ਼ਾਦ ਤੌਰ 'ਤੇ ਵਿਧਾਇਕ ਬਣ ਜਾਣ ਜਾਂ ਫਿਰ ਐਮ ਪੀ ਬਣ ਜਾਣ, ਹੈ ਨਾ।
ਹੂੰ ਹੂੰ ਹੂੰ
ਤਾਂ ਬੰਦੇ ਨੂੰ ਲਾਈਨ ਚੂਸ ਕਰਨੀ ਪੈਂਦੀ ਹੈ ਇੱਕ, ਹੈ ਨਾ।
ਹੂੰ
ਅਤੇ ਨੌਜਵਾਨ ਨੇ ਜਿਹੜੇ ਇਹ ਜ਼ਰੂਰ ਸਿਆਸੀ ਪਾਰਟੀਆਂ 'ਤੇ ਸਵਾਲ ਚੱਕਦੇ ਨੇ।
ਹੂੰ
ਇੱਥੇ ਇੱਕ ਗੱਲ ਹੋਰ ਹੈ ਕਿ ਪੰਜਾਬ ਦੇ ਵਿੱਚ ਹੁਣ ਤਾਂ ਸਟੂਡੈਂਟ ਪੋਲੀਟਿਕਸ ਹੁੰਦੀ ਨਹੀਂ। ਜੇ ਗੱਲ ਕੀਤੀ ਜਾਵੇ ਪਹਿਲਾਂ ਜਦੋਂ ਉੱਨੀ ਸੌ ਚੁਰਾਸੀ ਤੋਂ ਪਹਿਲਾਂ ਜਾਂ ਉਹ ਕਾਲੇ ਦੌਰ ਤੋਂ ਪਹਿਲਾਂ ਹੁੰਦੀ ਸੀ, ਪਰ ਅੱਜ ਦੀ ਜਿਹੜੀ ਆਪਾਂ ਦੇਖਦੇ ਹਾਂ ਕਿ ਪੋਲੀਟਿਕਸ ਹੈਗੀ ਤਾਂ ਹੈਗੀ ਆ, ਵੱਖ ਵੱਖ ਗਰੁੱਪ ਬਣੇ ਹੋਏ ਨੇ ਜੀ। ਕੰਮ ਕੀ ਉਹਨਾਂ ਦਾ ਜੀ, ਆਹ ਪ੍ਰਧਾਨ ਬਣਾ ਤਾ ਜੀ ਅਤੇ ਉਹਦੇ ਪੋਸਟਰ ਲਵਾ ਦਿੰਦੇ ਨੇ।
ਹੂੰ ਬਿਲਕੁਲ।
ਅਤੇ ਉਹਨਾਂ ਨੂੰ ਇੱਦਾਂ ਨਹੀਂ ਹੈਗਾ ਵੀ ਬਸ ਪ੍ਰਧਾਨ ਆ ਜੀ ਇਹ ਕਾਲਜ ਦਾ, ਇੱਕ ਕਾਲਜ ਦੇ ਛੱਤੀ ਗਰੁੱਪਾਂ ਦੇ ਪ੍ਰਧਾਨ ਬਣੇ ਹੁੰਦੇ ਨੇ।
ਬਿਲਕੁਲ।
ਚਲੋ ਪ੍ਰਧਾਨ ਬਣ ਗਏ, ਠੀਕ ਆ, ਤੁਹਾਡਾ ਇੰਟਰਸਟ ਆ ਸਿਆਸਤ ਦੇ ਵਿੱਚ, ਪਰ ਉਹ ਗਰਾਊਂਡ ਲੈਵਲ 'ਤੇ ਕੀ ਕਰਦੇ ਨੇ? ਕਦੇ ਸਟੂਡੈਂਟਾਂ ਦੇ ਮਸਲੇ ਹੱਲ ਕਰਾਏ ਨੇ ਯੂਨੀਵਰਸਿਟੀਆਂ 'ਚ, ਕਾਲਜਾਂ 'ਚ ਫੀਸਾਂ ਦਾ ਮਸਲਾ, ਕਈ ਗਰੀਬ ਹੁੰਦੇ ਨੇ ਜਾਂ ਕਈ ਕੁਛ ਪ੍ਰਸ਼ਾਸਨ ਧੱਕੇਸ਼ਾਹੀ ਕਰਦਾ, ਹੋਸਟਲ ਵਾਲੀਆਂ ਦਿੱਕਤਾਂ, ਫਿਰ ਉਹ ਪਾਰਕਿੰਗ ਫੀਸ ਨੂੰ ਲੈ ਕੇ ਸਿਆਪਾ ਪਿਆ ਰਹਿੰਦਾ, ਜਾਂ ਕਈ ਹੋਰ ਕਈ ਦਿੱਕਤਾਂ ਹੁੰਦੀਆਂ ਨੇ, ਹੈ ਨਾ, ਪੇਪਰਾਂ ਨੂੰ ਲੈ ਕੇ ਜਾਂ ਪੜ੍ਹਾਈ ਨੂੰ ਲੈ ਕੇ।
ਜਾਂ ਹੋਸਟਲ ਵਾਲੀਆਂ ਦਿੱਕਤਾਂ ਨੇ। ਹੂੰ
ਤਾਂ ਉਹ ਚਾਹੀਦਾ ਨਾ ਵੀ ਜਿਹੜੇ ਉਹ ਜੇ ਤੁਹਾਨੂੰ ਇੰਟਰਸਟ ਆ ਤਾਂ ਤੁਹਾਨੂੰ ਆਪਣੇ ਕਾਲਜ ਦਾ ਇੱਕ ਇੱਕ ਮਸਲਾ ਪਤਾ ਹੋਣਾ ਚਾਹੀਦਾ ਏ ਅਤੇ ਉਹ ਮਸਲੇ ਨੂੰ ਹੱਲ ਕਰਾਉਣਾ ਵੀ ਆਉਣਾ ਚਾਹੀਦਾ ਏ, ਤੁਹਾਡੇ ਨਾਲ ਵਿਦਿਆਰਥੀ ਹੋਣੇ ਚਾਹੀਦੇ ਨੇ।
ਹੂੰ ਹੂੰ
ਅਤੇ ਵੈਸੇ ਹੀ ਉਂਝ ਪੋਸਟਰ ਲਵਾ ਕੇ ਪ੍ਰਧਾਨ ਬਣਨਾ ਫਿਰ ਤਾਂ ਕੀ ਫਾਇਦਾ, ਹੈ ਨਾ। ਅਤੇ ਇਹ ਚੀਜ਼ ਜ਼ਰੂਰ ਨੌਜਵਾਨਾਂ ਨੂੰ ਇਹਦੇ 'ਚ ਅੱਗੇ ਆਉਣਾ ਚਾਹੀਦਾ ਏ।
ਹੂੰ
ਅਗਰ ਗੱਲ ਕੀਤੀ ਜਾਵੇ ਉੱਥੋਂ ਸ਼ੁਰੂਆਤ ਕਰਨਗੇ ਤਾਂ ਅੱਗੇ ਵੱਡੇ ਲੀਡਰ ਨੇ ਜਿਹੜੇ ਉਹ ਬਣ ਸਕਦੇ ਨੇ। ਕਈ ਅਜਿਹੇ ਨੌਜਵਾਨ ਨੇ ਜਿਹੜੇ ਸਟੂਡੈਂਟ ਪੋਲੀਟਿਕਸ 'ਚੋਂ ਆ ਕੇ ਵੱਡੇ ਅਹੁਦਿਆਂ 'ਤੇ ਪਹੁੰਚੇ ਨੇ। ਹੁਣ ਦੇਖਣਾ ਹੋਵੇਗਾ ਕਿ ਇਸ ਵਾਰ ਦੀਆਂ ਜਿਹੜੀਆਂ ਲੋਕ ਸਭਾ ਚੋਣਾਂ ਆਉਂਦੀਆਂ ਨੇ, ਇਹਨਾਂ ਦੇ ਵਿੱਚ ਨੌਜਵਾਨ ਨੇ ਜਿਹੜੇ ਉਹ ਕਿਹੜੇ ਮੁੱਦਿਆਂ ਨੂੰ ਧਿਆਨ 'ਚ ਰੱਖ ਕੇ ਵੋਟ ਪਾਉਂਦੇ ਨੇ, ਕਿ ਉਹ ਆਪਣੇ ਪਰਿਵਾਰ ਦੇ ਕਹੇ 'ਤੇ ਪਾਉਂਦੇ ਨੇ ਜਾਂ ਕੋਈ ਕੈਂਡੀਡੇਟ ਵੈਸੇ ਚੰਗਾ ਲੱਗਿਆ ਉਸ ਦੇ ਆਧਾਰ 'ਤੇ ਪਾਉਂਦੇ ਨੇ, ਜਾਂ ਫਿਰ ਆਪਣੇ ਭਵਿੱਖ ਵਾਸਤੇ ਅਤੇ ਆਪਣੇ ਦੇਸ਼ ਵਾਸਤੇ ਸੋਚ ਕੇ ਵੋਟ ਪਾਉਂਦੇ ਨੇ। ਸੋ ਤੁਸੀਂ ਨੌਜਵਾਨਾਂ ਨੂੰ ਕੀ ਸਲਾਹ ਦੇਣੀ ਚਾਹੋਗੇ ਕਿ ਕਿਹੜੇ ਆਧਾਰਾਂ ਉੱਤੇ ਨੌਜਵਾਨਾਂ ਨੂੰ ਨਵੀਂ ਸਰਕਾਰ ਚੁਣਨੀ ਚਾਹੀਦੀ ਹੈ ਅਤੇ ਕੀ ਕੁਝ ਦੇਖ ਕੇ ਵੋਟ ਪਾਉਣੀ ਚਾਹੀਦੀ ਹੈ? ਆਪਣੇ ਵਿਚਾਰ ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਧੰਨਵਾਦ।